ਜਾਂਦੀਆਂ ਦੇਖੋਗੇ। ਦੁਪਹਿਰ ਨੂੰ ਉਸੇ ਕੱਪੜੇ ਦੇ ਵਿੱਚ ਪੰਡ ਪੱਠਿਆਂ ਦੀ ਹੁੰਦੀ ਹੈ, ਉਹ ਆਪਣੇ ਪਸ਼ੂ ਨੂੰ ਚਾਰ ਕੇ ਇਹ ਬੀਬੀਆਂ ਫੇਰ ਉਹੀ ਕੱਪੜਾ ਲੈ ਕੇ ਬਾਹਰ ਚਲੀਆਂ ਜਾਂਦੀਆਂ। ਸ਼ਾਮ ਨੂੰ ਤੁਸੀਂ ਦੇਖਿਆ ਹੋਊਗਾ ਕਿ ਇਹਨਾਂ ਦੇ ਸਿਰ ਦੇ ਉੱਤੇ ਹੁਣ ਪੰਡ ਛੋਟੇ ਤੀਲੇ ਤੇ ਲੱਕੜਾਂ ਦੀ ਹੈ, ਜਿਹਦਾ ਮਤਲਬ ਹੈ ਅਜੇ ਤੱਕ ਗਰੀਬਾਂ ਦੇ ਘਰਾਂ ਦੇ ਵਿੱਚ ਕੋਈ ਵੀ ਗੈਸ, ਕੋਈ ਵੀ ਮਿੱਟੀ ਤੇਲ ਦਾ ਚੁੱਲ੍ਹਾ ਨਹੀਂ ਆਇਆ। ਔਰ ਇੱਕੋ ਹੀ ਕਮਰਾ ਇਹਨਾਂ ਦਾ ਜਿਹਦੇ ਵਿੱਚ ਮਾਲਕ ਤੇ ਬੀਬੀ ਪੈਂਦੇ ਐ, ਮੁੰਡਾ ਤੇ ਨੂੰਹ ਵੀ ਉੱਥੇ ਹੀ ਪੈਂਦੇ ਐ। ਜੇ ਧੀ ਤੇ ਜਵਾਈ ਆ ਜਾਣ, ਉਹ ਵੀ ਉਸੇ ਕਮਰੇ 'ਚ। ਤੇ ਅੰਤ ਦਾ ਜਿਹੜਾ ਜ਼ੁਲਮ ਹੁੰਦਾ ਹੈ, ਜਦੋਂ ਠੰਡੀ ਵਾਹ ਵਗਦੀ ਹੈ ਸਿਆਲ 'ਚ, ਇਹਨਾਂ ਦਾ ਡੰਗਰ ਵੱਛਾ ਉਹ ਵੀ ਉਸੇ ਕਮਰੇ 'ਚ ਹੁੰਦਾ। ਸੋ ਜੇ ਅੰਗਰੇਜ਼ਾਂ ਤੋਂ ਇੰਨੇ ਸਾਲ ਹੋ ਗਏ ਐ, ਇਹ ਬੀਜੇਪੀ ਤੇ ਕਾਂਗਰਸੀ ਵਾਲੇ ਕਹਿੰਦੇ ਆ ਕਿ ਸਾਨੂੰ ਆਜ਼ਾਦ ਕੀਤਾ ਗਿਆ, ਫੇਰ ਮੈਂ ਪੁੱਛਣਾ ਚਾਹੁੰਦਾ, ਫੇਰ ਤੁਸੀਂ ਕੀ ਗਰੀਬਾਂ ਦੇ ਲਈ ਕੀਤਾ, ਖੇਤ ਮਜ਼ਦੂਰਾਂ ਦੇ ਲਈ ਕੀ ਕੀਤਾ, ਕਿਸਾਨਾਂ ਦੇ ਲਈ ਕੀ ਕੀਤਾ? ਵਿਚਾਰੇ ਅਜੇ ਵੀ ਖਨੌਰੀ ਤੇ ਸ਼ੰਭੂ ਦੇ ਬਾਰਡਰ ਦੇ ਉੱਤੇ ਇੰਨੀ ਧੁੱਪ ਤੇ ਇੰਨੀ ਗਰਮੀ ਦੇ ਵਿੱਚ ਉਹ ਬੈਠੇ ਐ। ਉਹਨਾਂ ਦੀਆਂ ਮੰਗਾਂ ਛੋਟੀਆਂ, ਉਹ ਕਹਿੰਦੇ ਆ ਸਵਾਮੀਨਾਥਨ ਰਿਪੋਰਟ ਲਾਗੂ ਕਰ ਦਿਓ ਤੇ ਜਿਹੜੇ ਸਾਡੇ ਕਰਜ਼ੇ ਆ ਉਹ ਮਾਫ ਕਰ ਦਿਓ ਤੇ ਐਮਐਸਪੀ ਨੂੰ ਕਾਨੂੰਨੀ ਜਾਮਾ ਪਾ ਦਿਓ। ਇਹ ਸੈਂਟਰ ਤੇ ਮੋਦੀ ਦੀ ਸਰਕਾਰ ਇਹ ਵੀ ਕਰਨ ਨੂੰ ਤਿਆਰ ਨਹੀਂ, ਜਦ ਕਿ ਵੱਡੇ ਵੱਡੇ ਸ਼ਾਹੂਕਾਰਾਂ ਦੇ ਕਰਜ਼ੇ ਮਾਫ ਕਰ ਦਿੱਤੇ ਆ ਕਰੋੜਾਂ ਦੇ, ਅਰਬਾਂ ਦੇ, ਆ ਅਡਾਣੀ ਤੇ ਅੰਬਾਣੀ ਦੇ।
ਸੋ ਸਤਿਕਾਰਯੋਗ ਸਾਧ ਸੰਗਤ ਜੀ, ਆਪਾਂ ਨੂੰ ਤਕੜੇ ਹੋ ਕੇ ਲੜਨਾ ਪਊਗਾ। ਪਹਿਲਾਂ ਆਪਾਂ ਜੰਗ ਲੜਦੇ ਸੀਗੇ ਸ਼ਸਤਰਾਂ ਦੇ ਨਾਲ, ਹੁਣ ਉਸ ਦੀ ਲੋੜ ਨਹੀਂ ਹੈ। ਪਹਿਲੀ ਤਰੀਕ ਨੂੰ ਵੋਟਾਂ ਪੈਣੀਆਂ ਤੇ ਤੁਸੀਂ ਬਾਲਟੀ ਦਾ ਬਟਨ ਨੱਪ ਕੇ ਪਾਰਲੀਮੈਂਟ ਦੇ ਵਿੱਚ ਤਬਦੀਲੀ ਲੈ ਕੇ ਆ ਸਕਦੇ ਹੋ। ਜਿਹੜੀਆਂ ਚੀਜ਼ਾਂ ਦੀ ਗੱਲ ਅਸੀਂ ਇੱਥੇ ਕਰਦੇ ਆਂ, ਪਾਰਟੀਆਂ ਕਰਦੀਆਂ ਕਿ ਚੜ੍ਹਦੇ ਮਹੀਨੇ ਹਰੇਕ ਬੀਬੀ ਦੇ ਬੈਂਕ ਦੇ ਵਿੱਚ 1000 ਰੁਪਈਆ ਆ ਜਾਇਆ ਕਰੂਗਾ। ਇਹ ਸਾਰੇ ਝੂਠੇ ਜਿਹੜੇ ਵਾਅਦੇ ਕੀਤੇ ਐ, ਅੱਜ ਜਮਹੂਰੀਅਤ ਦਾ ਰਾਜ ਹੈ। ਤੁਸੀਂ ਇਹਨਾਂ ਪਾਰਟੀਆਂ ਤੋਂ ਪੁੱਛ ਸਕਦੇ ਹੋ ਕਿ ਜਿਹੜੇ ਤੁਸੀਂ ਵਾਅਦੇ ਕੀਤੇ ਆ, ਪੂਰੇ ਕਿਉਂ ਨਹੀਂ ਕੀਤੇ? ਸੋ ਮੈਂ ਆਸ ਕਰਦਾ ਕਿ ਪਹਿਲੀ ਤਰੀਕ ਨੂੰ ਤਕੜੇ ਹੋ ਕੇ ਆਪਾਂ ਵੋਟਾਂ ਪਾਵਾਂਗੇ ਔਰ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਜਿਸ ਨੇ ਤੁਹਾਡੇ ਸਾਰੇ ਪਿੰਡਾਂ ਦੇ ਵਿੱਚ ਕੰਮ ਕੀਤਾ, ਖਾਸ ਕਰਕੇ ਜਦੋਂ ਘੱਗਰ ਦਰਿਆ ਚੜ੍ਹ ਗਿਆ ਸੀ, ਉਛਲ ਗਿਆ ਸੀ ਦਰਿਆ, ਉਸ ਵੇਲੇ ਵੀ ਮੈਂ ਇੱਥੇ ਹੀ ਦਿਨ ਕੱਟੇ ਆ ਤੇ ਜਿੰਨੀ ਮਿਹਨਤ ਅਸੀਂ ਕਰ ਸਕਦੇ ਸੀ ਕੀਤੀ ਹੈ। ਹੁਣ ਵੀ ਬਰਸਾਤ ਤੋਂ ਪਹਿਲਾਂ ਪੰਜਾਬ ਸਰਕਾਰ ਨੂੰ ਦੋ ਚਿੱਠੀਆਂ ਬਤੌਰ ਮੈਂਬਰ ਪਾਰਲੀਮੈਂਟ ਇੱਥੋਂ ਦੇ ਮੈਂ ਲਿਖ ਚੁੱਕਿਆ ਹਾਂ ਕਿ ਘੱਗਰ ਦੀ ਸਫਾਈ ਥੱਲਿਓਂ ਕੀਤੀ ਜਾਵੇ, ਕਿਉਂ ਕਰਕੇ ਪਿਛਲੇ ਹੜ੍ਹਾਂ ਦੇ ਵਿੱਚ ਪਿੱਛੋਂ ਪਾਣੀ ਦਿਲੋਂ ਕਹਿ ਰਹੇ ਹਾਂ। ਚੰਡੀਗੜ੍ਹ ਦੇ ਵਿੱਚ ਵੀ ਸਾਡਾ ਕੈਂਡੀਡੇਟ ਲਖਬੀਰ ਸਿੰਘ ਬਾਲਟੀ ਦੇ ਨਿਸ਼ਾਨ ਤੇ ਖੜ੍ਹ ਗਿਆ। ਆਪਾਂ ਰੋਜ਼ ਕਹਿੰਦੇ ਆਂ ਕਿ ਪੰਜਾਬੀ ਬੋਲਦੇ ਇਲਾਕੇ ਹਰਿਆਣੇ 'ਚ ਰਹਿ ਗਏ ਹੈ। ਇਸ ਕਰਕੇ ਤੁਹਾਡੀ ਇੱਛਾ ਦੇ ਲਈ ਪਾਰਟੀ ਨੇ ਕਰਨਾਲ ਤੇ ਕੁਰੂਕਸ਼ੇਤਰ ਵੀ ਆਪਣਾ ਉਮੀਦਵਾਰ ਖੜ੍ਹਾ ਕਰਤਾ, ਉੱਥੇ ਵੀ ਚੋਣ ਨਿਸ਼ਾਨ ਬਾਲਟੀ ਹੈ। ਸੋ ਜਿੱਥੇ ਜਿੱਥੇ ਤੁਹਾਡੀਆਂ ਰਿਸ਼ਤੇਦਾਰੀਆਂ ਉੱਧਰ ਬਣਦੀਆਂ, ਉੱਧਰ ਵੀ ਤੁਸੀਂ ਸੁਨੇਹਾ ਭੇਜੋ ਕਿ ਅਕਾਲੀ ਦਲ ਅੰਮ੍ਰਿਤਸਰ ਨੂੰ ਵੋਟ ਪਾ ਕੇ ਪਾਰਲੀਮੈਂਟ ਦੇ ਵਿੱਚੋਂ ਵੀ ਪਾਰਟੀ ਦੇ ਉਮੀਦਵਾਰ ਪਾਰਲੀਮੈਂਟ 'ਚ ਪਹੁੰਚਣ, ਜਿਹਦੇ ਨਾਲ ਆਪਣੀ ਪਾਰਟੀ ਤਕੜੀ ਹੋਵੇ ਤੇ ਜਿਹੜੀਆਂ ਤੁਹਾਡੀਆਂ ਇੱਛਾਵਾਂ ਹੈਗੀਆਂ, ਇਹ ਅਸੀਂ ਪੂਰੀਆਂ ਕਰ ਸਕੀਏ। ਉਦੋਂ ਮੋਦੀ ਸਰਕਾਰ ਨੇ ਕਿਹਾ ਕਿ ਤੁਹਾਡੀਆਂ ਮੰਗਾਂ ਮੰਨ ਲੈਂਦੇ ਆ।
ਪਰ ਅਜੇ ਤੱਕ ਉਹਨਾਂ ਦੀਆਂ ਛੋਟੀਆਂ-ਛੋਟੀਆਂ ਮੰਗਾਂ ਨੇ ਕਿ ਸਵਾਮੀਨਾਥਨ ਰਿਪੋਰਟ ਲਾਗੂ ਕਰ ਦਿਓ, ਕਿਸਾਨਾਂ ਤੇ ਕਿਸਾਨ ਮਜ਼ਦੂਰਾਂ ਦੇ ਕਰਜ਼ੇ ਮਾਫ ਕਰ ਦਿਓ ਤੇ ਐਮਐਸਪੀ ਨੂੰ ਕਾਨੂੰਨੀ ਜਾਮਾ ਪਾ ਦਿਓ। ਇਹ ਛੋਟੀਆਂ ਜਿਹੀਆਂ ਮੰਗਾਂ ਇਹ ਮੋਦੀ ਤੇ ਬੀਜੇਪੀ ਤੇ ਆਰਐਸਐਸ ਸਰਕਾਰ ਮੰਨਣ ਤੋਂ ਇਨਕਾਰ ਕਰਦੀ ਹੈ। ਇਹਨਾਂ ਨੂੰ ਕਿਸਾਨਾਂ ਤੇ ਮਿਹਨਤਕਾਰਾਂ ਦੇ ਵਿੱਚ ਕੋਈ ਪਿਆਰ ਉਹਨਾਂ ਦੇ ਕਰੋੜਾਂ ਅਰਬਾਂ 1947 ਤੋਂ ਪਹਿਲਾਂ क्यों करके बुजुर्ग सिंह, आपको मेरे साथ जाना होगा कसूर, तो बैठिए मेरी गाड़ी में। ਤੇ ਮੇਰੇ ਬਜ਼ੁਰਗ ਬੈਠ ਕੇ ਉਹਨਾਂ ਦੀ ਗੱਡੀ 'ਚ ਕਸੂਰ ਨੂੰ ਚੱਲ ਪਏ। ਕਸੂਰ ਪਹੁੰਚਣ ਤੋਂ ਪਹਿਲਾਂ ਅੱਗੇ ਐਸਪੀ ਤੇ ਡੀਸੀ ਖੜੇ ਸੀਗੇ। ਉਹਨਾਂ ਨੇ ਵਜ਼ੀਰ ਸਾਹਿਬ ਨੂੰ ਕਿਹਾ, ਛੋਟੂ ਰਾਮ ਜੀ ਨੂੰ, ਕੀਤੇ ਆ ਕਿਸਾਨਾਂ ਦੇ ਜਿਹੜੇ ਬਾਣੀਏ ਤੇ ਲਾਲੇ ਆ, ਉਹ ਤੁਹਾਡਾ ਇਹ ਕਾਲੇ ਝੰਡਿਆਂ ਦੇ ਨਾਲ ਸਵਾਗਤ ਕਰਨਾ ਚਾਹੁੰਦੇ ਆ ਤੇ ਅਸੀਂ ਕਹਿੰਦੇ ਆ ਕਿ ਤੁਸੀਂ ਅੱਗੇ ਨਾ ਚੱਲੋ। ਪਰ ਚੌਧਰੀ ਛੋਟੂ ਰਾਮ ਨੇ ਕਿਹਾ ਡੀਸੀ ਨੂੰ कि एक काला झंडा मेरे के लिए लाओ, एक मेरे साथ एमएलए साहब हैं जोगिंदर सिंह, इनको दे दो। ਦੋ ਕਾਲੇ ਝੰਡੇ ਡੀਸੀ ਨੇ ਦੇਤੇ ਤੇ ਸਰ ਛੋਟੂ ਰਾਮ ਕਹਿੰਦੇ, ਚਲੋ ਆਗੇ ਚਲੋ। ਅੱਗੇ ਲਾਲੇ ਬਾਣੀਆਂ ਨੇ ਬਹੁਤ ਵੱਡਾ ਇਕੱਠ ਕੀਤਾ ਹੋਇਆ ਸੀਗਾ। ਛੋਟੂ ਰਾਮ ਮੁਰਦਾਬਾਦ, ਛੋਟੂ ਰਾਮ ਮੁਰਦਾਬਾਦ, ਕਾਲੇ ਝੰਡੇ।
ਚੌਧਰੀ ਛੋਟੂ ਰਾਮ, ਉਹਨਾਂ ਨੇ ਮੋਟਰ ਆਪਣੀ ਖੜਾਤੀ ਉਹਨਾਂ ਦੇ ਅੱਗੇ ਜਾ ਕੇ। ਬਾਹਰ ਨਿਕਲੇ, ਮੇਰੇ ਬਜ਼ੁਰਗਾਂ ਨੂੰ ਕਹਿੰਦੇ, ਉਹਨਾਂ ਨੇ ਮੋਟਰ ਆਪਣੀ ਖੜਾਤੀ ਉਹਨਾਂ ਦੇ ਅੱਗੇ ਜਾ ਕੇ। ਬਾਹਰ ਨਿਕਲੇ, ਮੇਰੇ ਬਜ਼ੁਰਗਾਂ ਨੂੰ ਕਹਿੰਦੇ, "ਜੋਗਿੰਦਰ ਸਿੰਘ, ਆਪ ਮੇਰੇ ਪਿੱਛੇ ਚਲੋ।" ਤੇ ਕਾਲਾ ਝੰਡਾ ਫੜ ਕੇ ਕਹਿੰਦੇ, "ਛੋਟੂ ਰਾਮ ਮੁਰਦਾਬਾਦ, ਛੋਟੂ ਰਾਮ ਮੁਰਦਾਬਾਦ।" ਇਹ ਲਾਲੇ ਬਾਣੀਏ ਉਹਦੇ ਭੱਜ ਗਏ ਉੱਥੋਂ ਛੱਡ ਕੇ। ਸੋ ਮੇਰਾ ਮਤਲਬ, ਸਾਡਾ ਜਿਹੜਾ ਐਗਰੀਕਲਚਰ, ਖੇਤੀਬਾੜੀ ਦਾ ਵਜ਼ੀਰ ਹੈ, ਉਹ ਇਹੋ ਜਿਹਾ ਹੋਣਾ ਚਾਹੀਦਾ ਹੈ ਜਿਹੜਾ ਜੋ ਕਹੇ ਉਹਦੀ ਪਾਲਣਾ ਕਰ ਦੇਵੇ। ਪਰ ਬੜੇ ਅਫਸੋਸ ਦੀ ਗੱਲ ਹੈ ਕਿ ਮੋਦੀ ਨੇ ਕਰਜ਼ੇ ਤਾਂ ਸ਼ਾਹੂਕਾਰਾਂ ਦੇ ਮਾਫ ਕਰਤੇ ਹੈ। ਸ਼ੰਭੂ ਤੇ ਖਨੌਰੀ ਗੋਲੀਆਂ ਨਾਲ ਵਿੰਨ੍ਹੇ ਹੋਏ ਕਿਸਾਨ, ਉਹ ਪੂਰੇ ਹੋ ਰਹੇ ਆ। ਆ ਬੀਬੀ ਹਰਮਨ ਕੌਰ ਬੀਬਾ ਆਏ ਹੋਏ ਹੈ ਮੇਰੇ ਨਾਲ। ਇਹਨਾਂ ਦੇ ਬਜ਼ੁਰਗਾਂ ਨੇ, ਸਰਦਾਰ ਇੰਦਰਜੀਤ ਸਿੰਘ ਜੇਜੀ ਨੇ, ਜਿੰਨੇ ਵੀ ਕਿਸਾਨਾਂ ਨੇ ਖੁਦਕੁਸ਼ੀ ਕੀਤੀ ਹੈ, ਉਹਦੇ ਉੱਤੇ ਕਿਤਾਬ ਲਿਖੀ ਹੈ, ਜਿਹੜੀ ਸਾਰੀ ਦੁਨੀਆ ਦੇ ਵਿੱਚ ਪੜ੍ਹੀ ਜਾਂਦੀ ਹੈ ਕਿ ਇਹ ਇੰਨੀ ਮਿਹਨਤੀ ਕੌਮ ਹੈ, ਇਹ ਅੱਗੇ ਨਾ ਚੱਲੋ। ਪਰ ਚੌਧਰੀ ਛੋਟੂ ਰਾਮ ਨੇ ਕਿਹਾ ਡੀਸੀ ਨੂੰ कि एक काला झंडा मेरे के लिए लाओ, एक मेरे साथ एमएलए साहब हैं जोगिंदर सिंह, इनको दे दो। दो काले झंडे ਡੀਸੀ ਨੇ ਦੇਤੇ। ਤੇ ਸਰ ਛੋਟੂ ਰਾਮ ਕਹਿੰਦੇ, "ਚਲੋ आगे ਚਲੋ।" ਅੱਗੇ ਲਾਲੇ ਬਾਣੀਆਂ ਨੇ ਬਹੁਤ ਵੱਡਾ ਇਕੱਠ ਕੀਤਾ ਹੋਇਆ ਸੀਗਾ। ਛੋਟੂ ਰਾਮ ਮੁਰਦਾਬਾਦ, ਛੋਟੂ ਰਾਮ ਮੁਰਦਾਬਾਦ, ਕਾਲੇ ਝੰਡੇ। ਚੌਧਰੀ ਛੋਟੂ ਰਾਮ, ਉਹਨਾਂ ਨੇ ਮੋਟਰ ਆਪਣੀ ਖੜਾਤੀ ਉਹਨਾਂ ਦੇ ਅੱਗੇ ਜਾ ਕੇ। ਬਾਹਰ ਨਿਕਲੇ, ਮੇਰੇ ਬਜ਼ੁਰਗਾਂ ਨੂੰ ਕਹਿੰਦੇ, "ਜੋਗਿੰਦਰ ਸਿੰਘ, ਆਪ ਮੇਰੇ ਪਿੱਛੇ ਚਲੋ।" ਤੇ ਕਾਲਾ ਝੰਡਾ ਫੜ ਕੇ ਕਹਿੰਦੇ, "ਛੋਟੂ ਰਾਮ ਮੁਰਦਾਬਾਦ, ਛੋਟੂ ਰਾਮ ਮੁਰਦਾਬਾਦ।" ਇਹ ਲਾਲੇ ਬਾਣੀਏ ਉਹਦੇ ਭੱਜ ਗਏ ਉੱਥੋਂ ਛੱਡ ਕੇ। ਸੋ ਮੇਰਾ ਮਤਲਬ, ਸਾਡਾ ਜਿਹੜਾ ਐਗਰੀਕਲਚਰ, ਖੇਤੀਬਾੜੀ ਦਾ ਵਜ਼ੀਰ ਹੈ, ਉਹ ਇਹੋ ਜਿਹਾ ਹੋਣਾ ਚਾਹੀਦਾ ਜਿਹੜਾ ਜੋ ਕਹੇ ਉਹਦੀ ਪਾਲਣਾ ਕਰ ਦੇਵੇ। ਪਰ ਬੜੇ ਅਫਸੋਸ ਦੀ ਗੱਲ ਹੈ ਕਿ ਮੋਦੀ ਨੇ ਕਰਜ਼ੇ ਤਾਂ ਸ਼ਾਹੂਕਾਰਾਂ ਦੇ ਮਾਫ ਕਰਤੇ ਹੈ। ਸ਼ੰਭੂ ਤੇ ਖਨੌਰੀ ਗੋਲੀਆਂ ਨਾਲ ਵਿੰਨ੍ਹੇ ਹੋਏ ਕਿਸਾਨ ਉਹ ਪੂਰੇ ਹੋ ਰਹੇ ਆ। ਆ ਬੀਬੀ ਹਰਮਨ ਕੌਰ ਬੀਬਾ ਆਏ ਹੋਏ ਹੈ ਮੇਰੇ ਨਾਲ। ਇਹਨਾਂ ਦੇ ਬਜ਼ੁਰਗਾਂ ਨੇ, ਸਰਦਾਰ ਇੰਦਰਜੀਤ ਸਿੰਘ ਜੇਜੀ ਨੇ, ਜਿੰਨੇ ਵੀ ਕਿਸਾਨਾਂ ਨੇ ਖੁਦਕੁਸ਼ੀ ਕੀਤੀ ਹੈ, ਉਹਦੇ ਉੱਤੇ ਕਿਤਾਬ ਲਿਖੀ ਹੈ, ਜਿਹੜੀ ਸਾਰੀ ਦੁਨੀਆ ਦੇ ਵਿੱਚ ਪੜ੍ਹੀ ਜਾਂਦੀ ਹੈ ਕਿ ਇਹ ਇੰਨੀ ਮਿਹਨਤੀ ਕੌਮ ਹੈ, ਇਸ ਨੂੰ ਕਿਹੋ ਜਿਹੀ ਸਰਕਾਰ ਹੈ ਜਿਹੜੀ ਇਹਨਾਂ ਦੇ ਕਿਸਾਨ ਖੁਦਕੁਸ਼ੀਆਂ ਕਰ ਰਹੀ ਹੈ, ਹੋਈ ਹੋਈ ਹੈ। ਸੋ ਮੇਰਾ ਕਹਿਣ ਦਾ ਭਾਵ ਹੈਗਾ, ਚੰਗੇ ਦੇ ਚੰਗੇ ਹੀ ਹੋਣਗੇ। ਸਾਡੀ ਪਾਰਟੀ ਕਹਿੰਦੀ ਹੈ ਪਾਕਿਸਤਾਨ ਦੇ ਨਾਲ ਵਾਹਗਾ ਬਾਰਡਰ ਉਸ ਤੋਂ ਮੰਗਾਉਂਦਾ ਤੇ ਆਪਣੇ ਤਾਂ ਭੰਡਾਰ ਭਰੇ ਪਏ ਹੈ। ਇੱਥੇ ਉਹਦਾ ਭਾਅ ਹੈਗਾ 3500 ਰੁਪਈਆ ਕੁਇੰਟਲ। ਪਾਕਿਸਤਾਨ ਦਾ ਬਾਰਡਰ ਟੱਪ ਜਾਈਏ, ਅਗਲਾ ਮੁਲਕ ਆਉਂਦਾ ਈਰਾਨ, ਉੱਥੇ ਮੁੱਲ ਹੈਗਾ 25,000 ਰੁਪਈਆ ਕੁਇੰਟਲ ਬਾਸਮਤੀ ਦਾ। ਫਿਰ ਕਿਉਂ ਨਹੀਂ ਬਾਰਡਰ ਖੋਲ੍ਹ ਸਕਦੇ? ਬੇਰੁਜ਼ਗਾਰ ਸਾਡੇ ਨੌਜਵਾਨ ਹੈ। ਸਾਡਾ ਕਿੱਤਾ ਹੈਗਾ ਜ਼ਿਮੀਂਦਾਰੀ, ਖੇਤ ਮਜ਼ਦੂਰੀ, ਟਰਾਂਸਪੋਰਟ। ਜੇ ਸਾਡੇ ਬੱਚੇ ਟਰਾਂਸਪੋਰਟਾਂ ਦੇ ਉੱਤੇ ਲੱਗ ਜਾਣਗੇ ਬਾਹਰ ਦੇ ਮੁਲਕਾਂ ਦੇ ਵਿੱਚ, ਇੱਥੋਂ ਵਪਾਰ ਦੀਆਂ ਚੀਜ਼ਾਂ ਲੈ ਕੇ ਜਾਣਗੇ, ਉਧਰ ਇੱਧਰ ਆਉਣਗੇ। ਪਰ ਇਹ ਹੈ ਕਿ ਸਾਨੂੰ ਸਿੱਖ ਕੌਮ ਨੂੰ ਗੁਲਾਮ ਰੱਖਿਆ ਹੋਇਆ ਹੈ। ਸਾਡੀ ਗੱਲ ਕਿਤੇ ਨਹੀਂ ਚੱਲਦੀ ਹੈ। ਜਿਹੜੇ ਸਾਡੇ ਲੀਡਰ ਹੈ, ਉਹ ਵੀ ਗੁਲਾਮੀ ਨੂੰ ਕਬੂਲ ਕਰ ਚੁੱਕੇ ਹੈ। ਇਸ ਕਰਕੇ ਜੋ ਹਿੰਦੁਤਵਾ ਦੀ ਸਰਕਾਰ ਕਹਿੰਦੀ ਹੈ, ਕੈਰੋਂ ਤੋਂ ਲੈ ਕੇ ਅੱਜ ਭਗਵੰਤ ਸਿੰਘ ਮਾਨ ਦੀ ਗੱਲ ਕਰ ਲਓ, ਇਹ ਸਾਰੇ ਸੈਂਟਰ ਦੇ ਚੂਚੇ ਹੈ। ਜਿਵੇਂ ਬੁਲਾਉਂਦਾ ਸੈਂਟਰ, ਉਸ ਤਰ੍ਹਾਂ ਹੀ ਬੋਲ ਲੈਂਦੇ ਆ। ਤੁਹਾਨੂੰ ਪਤਾ ਹੈ, ਇੱਕ ਬੁਲਾਰਾ ਤਿੱਤਰ ਹੁੰਦਾ, ਜਿਹੜੇ ਸ਼ਿਕਾਰੀ ਹੁੰਦੇ ਆ, ਜਾਲ ਲਾ ਕੇ ਤਿੱਤਰ ਫੜਦੇ ਆ, ਉਹਨਾਂ ਦੇ ਕੋਲੇ ਬੁਲਾਰਾ ਤਿੱਤਰ ਪਾਲਿਆ ਹੋਇਆ ਹੁੰਦਾ। ਉਹ ਨਹਿਰਾਂ ਦੇ ਕੰਢੇ ਜਿੱਥੇ ਬੇਰੀਆਂ ਸ਼ੇਰੀਆਂ ਹੁੰਦੀਆਂ, ਜਾਲ ਲਾ ਲੈਂਦੇ ਆ ਤੇ ਬੁਲਾਰੇ ਤਿੱਤਰ ਨੂੰ ਬੁਲਾਉਂਦੇ ਆ, ਤੇ ਜਿਹੜੇ ਵਿਚਾਰੇ ਤਿੱਤਰ ਜੰਗਲੀ ਹੁੰਦੇ ਆ, ਉਹ ਸੁਣ ਕੇ ਜਾਲ ਕੀਤਾ। ਅਸੀਂ ਤੁਹਾਡੇ ਸਾਰਿਆਂ ਦੇ ਬਹੁਤ ਰਿਣੀ ਹੈ ਜਿਹੜਾ ਤੁਸੀਂ ਇੱਥੇ ਆਏ ਹੋ, ਖਾਸ ਕਰਕੇ ਬੀਬਾ ਹਰਮਨ ਕੌਰ ਦੇ, ਜਿਨ੍ਹਾਂ ਦੇ ਪਿਤਾ ਸਰਦਾਰ ਇੰਦਰਜੀਤ ਸਿੰਘ ਜੇਜੀ ਨੇ ਸ਼ੁਰੂ ਤੋਂ ਸਾਡੀ ਇਮਦਾਦ ਕੀਤੀ ਹੈ ਤੇ ਸਾਡੇ ਤਲਕਾਤ ਬਹੁਤ ਅੱਛੇ ਰਹੇ ਹੈ ਪਰਿਵਾਰਾਂ ਦੇ। ਮੈਨੂੰ ਬੜੀ ਖੁਸ਼ੀ ਹੋਈ ਹੈ ਕਿ ਬੀਬਾ ਵੀ ਆਏ ਹੈ, ਮੇਰੀ ਧੀ ਪਵਿੱਤ ਕੌਰ ਵੀ ਆਏ ਹੈ ਤੇ ਅਸੀਂ ਨਿਹੰਗਾਂ ਦੀ ਛਾਉਣੀ ਦੇ ਵਿੱਚ ਆਏ ਹੈ, ਬਾਬਾ ਨਿਹਾਲ ਸਿੰਘ ਜੀ, ਨਿਹੰਗ ਸਿੰਘ ਜੀ। ਤੇ ਇੱਕ ਸਾਥੋਂ ਕਮੀ ਰਹਿ ਗਈ ਹੈ ਕਿ ਜੇ ਛਾਉਣੀ ਚ ਆਉਣਾ ਸੀ, ਅਸੀਂ ਨਿਹੰਗ ਸਿੰਘਾਂ ਲਈ ਚਟੰਗਾ ਜ਼ਰੂਰ ਲੈ ਕੇ ਆਉਣਾ ਸੀ। ਇਹ ਜਿਹੜੀ ਭੁੱਲ ਹੋ ਗਈ ਹੈ, ਇਹ ਅਸੀਂ ਇੱਕ ਦੋ ਦਿਨਾਂ 'ਚ ਪੂਰੀ ਕਰ ਦਾਂਗੇ ਤੇ ਚਟੰਗਾ ਆ ਜਾਊਗਾ। ਸੋ ਮੇਰਾ ਖਿਆਲ ਤੁਸੀਂ ਪਤਾ ਨਹੀਂ ਸਮਝਿਓ ਮੈਂ ਕੀ ਕਹਿ ਰਿਹਾ।
ਬੱਕਰਾ ਜੀ।
ਤੁਹਾਨੂੰ ਸਮਝ ਨਹੀਂ ਆ ਰਹੀ ਨਿਹੰਗਾਂ ਦੇ। ਚਟੰਗਾ ਹੁੰਦਾ ਬੱਕਰਾ। ਹੁਣ ਸਮਝ ਗਏ? ਹਾਂ। ਸੋ ਸਤਿਕਾਰਯੋਗ ਸਾਧ ਸੰਗਤ ਜੀ, ਹੁਣ ਇਹ ਜਿਹੜੇ ਇਲੈਕਸ਼ਨ ਹੈ, ਇਹਦੇ ਵਿੱਚ ਜਿਹੜੇ ਝੂਠੇ ਵਾਅਦੇ ਕੀਤੇ ਹੈ ਮੋਦੀ ਨੇ ਕਿ ਘਰ ਘਰ ਅਸੀਂ ਨੌਕਰੀ ਦੇਵਾਂਗੇ, ਇੰਦਰਾ ਗਾਂਧੀ ਤੋਂ ਚੱਲਦਾ ਆ ਰਿਹਾ ਹੈ ਕਾਂਗਰਸ ਦਾ ਨਾਅਰਾ, ਰੋਟੀ, ਕਪੜਾ, ਮਕਾਨ, ਤੇ ਆਮ ਪਾਰਟੀ ਨੇ ਕਿਹਾ ਹਰੇਕ ਘਰ ਦੇ ਵਿੱਚ ਬੀਬੀ ਨੂੰ 1000 ਰੁਪਈਆ ਚੜ੍ਹਦੇ ਮਹੀਨੇ ਆ ਜਾਇਆ ਕਰੂਗਾ ਬੈਂਕ ਦੇ ਵਿੱਚ। ਇਹ ਜਿਹੜੇ ਵਾਅਦੇ ਕਰਦੇ ਆ ਤੇ ਮੁਨਕਰ ਹੋ ਜਾਂਦੇ ਆ, ਇਹ ਮੈਂ ਸਮਝਦਾ ਠੀਕ ਨਹੀਂ ਹੈ। ਇਹਦਾ ਕਸੂਰ ਉਹਨਾਂ ਦਾ ਨਹੀਂ ਹੈ। ਉਹ ਸਮਝਦੇ ਹੈ ਕਿ ਅਸੀਂ ਲੋਕਾਂ ਨੂੰ ਝੁਠਾ ਸਕਦੇ ਹਾਂ, ਇਹਨਾਂ ਦੇ ਵਿੱਚ ਪੜ੍ਹਾਈ ਲਿਖਾਈ ਥੋੜ੍ਹੀ ਹੈ ਤੇ ਮੌਕੇ ਦੇ ਸਿਰ ਇਹ ਸਾਡੀ ਗੱਲ ਦੇ ਵਿੱਚ ਆ ਜਾਣਗੇ।
ਪਰ ਪਾਰਟੀ ਉਹ ਹੁੰਦੀ ਹੈ ਜਿਹੜੀ 100 ਸਾਲ ਅੱਗੇ ਸੋਚਦੀ ਹੈ ਕਿ ਅਸੀਂ ਆਪਣੇ ਲੋਕਾਂ ਦਾ ਅਗਾਂਹ ਤੋਂ ਕੀ ਸਵਾਰਨਾ ਹੈਗਾ। ਜਿੰਨਾ ਚਿਰ ਪਾਰਟੀ ਦੇ ਵਿੱਚ ਇਹ ਸੋਚ ਨਾ ਆਵੇ ਤੇ ਸਿਰਫ ਵਜ਼ਾਰਤ ਤੇ ਵੱਢੀ ਤੇ ਪੈਸਾ ਖਾਣ ਦੀ ਗੱਲ ਹੋਵੇ, ਫਿਰ ਉਹ ਪਾਰਟੀ ਕਾਮਯਾਬ ਨਹੀਂ ਹੋ ਸਕਦੀ। ਤੇ ਇਹ ਜਿਹੜੀਆਂ ਪਾਰਟੀਆਂ ਦਾ ਮੈਂ ਨਾਂ ਲਿਆ, ਇਹਨਾਂ ਨੇ ਲੁੱਟ ਖਸੁੱਟ ਕੀਤੀ ਹੈ, ਘੱਟ ਗਿਣਤੀਆਂ ਦਾ ਨੁਕਸਾਨ ਵੀ ਕੀਤਾ ਬਹੁਤ ਜ਼ਿਆਦਾ। ਤੁਹਾਨੂੰ ਪਤਾ ਹੈ 1984 ਚ ਜਿਵੇਂ ਕਾਂਗਰਸ ਨੇ ਮਿਲਟਰੀ ਚਾੜ੍ਹਤੀ ਸੀਗੀ ਦਰਬਾਰ ਸਾਹਿਬ ਦੇ ਉੱਤੇ ਤੇ 36 ਹੋਰ ਗੁਰਦੁਆਰਿਆਂ ਦੇ ਉੱਤੇ, ਤੇ ਉਸ ਤੋਂ ਬਾਅਦ ਰਾਜੀਵ ਗਾਂਧੀ ਨੇ ਕਿਵੇਂ ਸਾਰੇ ਮੁਲਕ ਦੇ ਵਿੱਚ ਸਿੱਖਾਂ ਦਾ ਕਤਲੇਆਮ ਕੀਤਾ, ਮੁੰਡਿਆਂ ਦੇ ਸਿਰਾਂ ਦੇ ਵਿੱਚ ਟਾਇਰ ਪਾ ਕੇ ਅੱਗ ਲਾਤੀ, ਬੀਬੀਆਂ ਦੇ ਨਾਲ ਮਾੜੇ ਕੰਮ ਕੀਤੇ। ਇਹ ਚੀਜ਼ਾਂ ਹੁਣ ਅਸੀਂ ਭੁੱਲ ਨਹੀਂ ਸਕਦੇ। ਪਰ ਪਾਰਟੀਆਂ ਇਹ ਵੀ ਸੋਚਦੀਆਂ ਕਿ ਅਗਾਂਹ ਨੂੰ ਕੀ ਕਰਾਂਗੇ। ਇਹ ਸਾਡੀ ਪਾਰਟੀ ਨੇ ਸੋਚ ਲਿਆ ਕਿ ਅਸੀਂ ਤਕੜੇ ਹੋ ਕੇ ਪਾਰਲੀਮੈਂਟ ਦੇ ਵਿੱਚ ਜਾਈਏ, ਅਸੈਂਬਲੀ 'ਚ ਜਾਈਏ ਤੇ ਆਪਣੀ ਤਾਕਤ ਆਵੇ ਤੇ ਆਪਾਂ ਇਹਨਾਂ ਦਾ ਮੁਕਾਬਲਾ ਕਰ ਸਕੀਏ। ਹੁਣ ਜਿਹੜੀ ਨਵੀਂ ਬਲਾ ਸਾਡੇ ਉੱਤੇ ਚੜ੍ਹੀ ਹੈ, ਉਹ ਮੋਦੀ ਨੇ ਤੇ ਉਹਦੇ ਗ੍ਰਹਿ ਵਜ਼ੀਰ ਅਮਿਤ ਸ਼ਾਹ ਨੇ, ਵਿਦੇਸ਼ੀ ਵਜ਼ੀਰ ਜੈ ਸ਼ੰਕਰ ਨੇ, ਜਿਹੜਾ ਸਿਕਿਉਰਿਟੀ ਐਡਵਾਈਜ਼ਰ ਹੈ ਅਜੀਤ ਡੋਵਾਲ ਤੇ ਖੁਫੀਆ ਏਜੰਸੀ ਰਾਅ ਹੈ, ਉਹਨਾਂ ਨੇ ਇੱਕ ਪਾਲਿਸੀ ਬਣਾਈ ਹੈ ਕਿ ਜਿਹੜੇ ਸਿੱਖ ਆਜ਼ਾਦੀ ਦੀ ਗੱਲ ਕਰਨਗੇ, ਉਹਨਾਂ ਨੂੰ ਅਸੀਂ ਖਤਮ ਕਰ ਦਾਂਗੇ। ਪਹਿਲਾਂ ਮੋਦੀ ਕਹਿੰਦਾ ਸਰਕਾਰਾਂ ਉਹ ਸਿੱਖ ਜਿਹੜੀ ਆਜ਼ਾਦੀ ਦੀ ਗੱਲ ਕਰਦੇ ਸੀਗੇ, ਕਰਕੇ ਤੇ ਬਾਹਰ ਦੇ ਮੁਲਕਾਂ ਦੇ ਵਿੱਚ ਚਲੇ ਜਾਂਦੇ ਸੀਗੇ, ਤੇ ਸਾਡੀ ਸਰਕਾਰ ਉਹ ਸਰਕਾਰਾਂ ਨੂੰ ਚਿੱਠੀ ਪੱਤਰ ਰਾਹੀਂ ਲਿਖਦੀ ਰਹਿੰਦੀ ਸੀ ਕਿ ਇਹ ਲੋਕ ਖਾਲਿਸਤਾਨ ਮੰਗਦੇ ਐ ਤੇ ਹੁਣ ਤੁਹਾਡੇ ਮੁਲਕ ਦੇ ਵਿੱਚ ਆ ਗਏ ਐ। ਹੁਣ ਨਵੀਂ ਪਾਲਿਸੀ ਮੋਦੀ ਦੇ ਮੁਤਾਬਕ ਉਹਨੇ ਆਪ ਕਿਹਾ ਕਿ ਹੁਣ ਨਹੀਂ ਅਸੀਂ ਚਿੱਠੀ ਪੱਤਰ ਕਰਦੇ ਕਿਸੇ ਮੁਲਕ ਦੇ ਨਾਲ। ਹੁਣ ਸਾਡੀਆਂ ਖੁਫੀਆ ਏਜੰਸੀਆਂ ਸਿੱਧੀਆਂ ਉਹ ਸਿੱਖਾਂ ਨੂੰ ਮਾਰ ਦਿੰਦੀਆਂ ਜਿਹੜੇ ਇੱਥੇ ਆ ਕੇ ਆਜ਼ਾਦੀ ਦੀ ਗੱਲ ਕਰਕੇ ਤੇ ਬਾਹਰ ਦੇ ਮੁਲਕਾਂ 'ਚ ਭੱਜ ਜਾਂਦੇ ਆ। ਇਹ ਜ਼ਰੂਰੀ ਨਹੀਂ ਹੈ ਕਿ ਉਹ ਅੱਗੋਂ ਬਾਹਰ ਭੱਜ ਜਾਣ।
ਇਹ ਪਾਲਿਸੀ ਦੇ ਤਹਿਤ ਇੱਥੇ ਵੀ ਇਹ ਕੰਮ ਬੀਜੇਪੀ ਤੇ ਮੋਦੀ ਕਰ ਸਕਦੇ ਆ। ਜਿਵੇਂ ਮੈਂ ਤੁਹਾਨੂੰ ਸਮਝਾਉਂਦਾ, ਕੈਨੇਡਾ ਦੇ ਵਿੱਚ ਸਾਡਾ ਇੱਕ ਲੀਡਰ ਹਰਦੀਪ ਸਿੰਘ ਨਿੱਜਰ ਨੂੰ ਮਾਰਤਾ, ਦੂਸਰਾ ਰਿਪੁਦਮਨ ਸਿੰਘ ਮਲਿਕ ਨੂੰ ਮਾਰਤਾ, ਤੀਜਾ ਸੁਖਦੂਲ ਸਿੰਘ ਨੂੰ ਕੈਨੇਡਾ ਦੇ ਵਿੱਚ ਮਾਰਤਾ। ਪਰ ਜਿਹੜਾ ਕੈਨੇਡਾ ਦਾ ਪ੍ਰਾਈਮ ਮਿਨਿਸਟਰ ਹੈ, ਉਹ ਬੜਾ ਤਕੜਾ ਰਿਹਾ। ਉਸ ਨੇ ਆਪਣੀ ਕੈਨੇਡਾ ਦੀ ਪਾਰਲੀਮੈਂਟ ਦੇ ਵਿੱਚ ਸਾਰੇ ਪੋਲ ਖੋਲ੍ਹਤੇ ਕਿ ਇਹ ਜਿਹੜੇ ਸਿੱਖ ਮਾਰੇ ਗਏ ਆ, ਇਹ ਇੰਡੀਆ ਦੀ ਖੁਫੀਆ ਏਜੰਸੀ ਰਾਅ ਨੇ, ਉਹਨਾਂ ਨੇ ਇੱਥੇ ਭਾੜੇ ਤੇ ਕਰਕੇ ਇਹਨਾਂ ਨੂੰ ਖਤਮ ਕੀਤਾ। ਤੇ ਬਰਤਾਨੀਆ, ਵਲੈਤ, ਇੰਗਲੈਂਡ ਵਿੱਚ ਆਪਣੇ ਅਵਤਾਰ ਸਿੰਘ ਖੰਡੇ ਨੂੰ ਇਹ ਏਜੰਸੀਆਂ ਨੇ ਜ਼ਹਿਰ ਦੇ ਕੇ ਮਾਰਤਾ। ਉਹ ਬਿਮਾਰ ਰਿਹਾ ਬਰਮਿੰਘਮ ਹਸਪੀਟਲ 'ਚ, ਪਰ ਅੰਤ ਨੂੰ ਉਹਨੂੰ ਪਤਾ ਲੱਗਿਆ ਕਿ ਉਹਨੂੰ ਬਹੁਤ ਜ਼ਹਿਰੀਲੀ ਜ਼ਹਿਰ ਦਿੱਤੀ ਗਈ ਹੈ। ਫਿਰ ਨੇੜੇ ਆ ਜਾਈਏ ਆਪਣੇ ਪਾਕਿਸਤਾਨ ਦੇ ਵਿੱਚ, ਇੱਥੇ ਪਰਮਜੀਤ ਸਿੰਘ ਪੰਜਵੜ ਨੂੰ ਮਰਵਾਤਾ ਤੇ ਲਖਬੀਰ ਸਿੰਘ ਰੋਡੇ ਨੂੰ ਮਰਵਾਤਾ। ਫਿਰ ਇੱਥੇ ਆਪਣੇ ਮੁਲਕ ਦੇ ਵਿੱਚ ਹਰਿਆਣੇ ਚ ਆਈਏ, ਇੱਥੇ ਦੀਪ ਸਿੰਘ ਸਿੱਧੂ ਨੂੰ ਐਕਸੀਡੈਂਟ ਦਿਖਾ ਕੇ ਉਹਨੂੰ ਜਾਨੋਂ ਮਾਰਤਾ। ਫਿਰ ਨੇੜੇ ਆਪਣੇ ਮਾਨਸਾ ਮੂਸੇਵਾਲੇ ਨੂੰ ਮਰਵਾਤਾ। ਇਹ ਸਾਰੀਆਂ ਜਿਹੜੀਆਂ ਨਵੀਆਂ ਪਾਲਿਸੀਆਂ, ਦੇਖੋ, ਮੈਂ ਤੁਹਾਨੂੰ ਇਹ ਸਾਰਾ ਕੁਝ ਜਿਹੜਾ ਦੱਸਿਆ ਹੈ, ਇਹ ਕੋਈ ਖੁਫੀਆ ਗੱਲ ਨਹੀਂ ਹੈ। ਇਹ ਤੁਸੀਂ ਮੇਰਾ ਰਿਕਾਰਡ ਕੱਢ ਕੇ ਦੇਖ ਲਓ, ਪਾਰਲੀਮੈਂਟ 'ਚ ਰੂਬਰੂ ਇਹ ਗੱਲਾਂ ਉਹਨਾਂ ਦੇ ਮੂੰਹ ਦੇ ਅੱਗੇ ਕਰਤੀਆਂ, ਮੋਦੀ ਦੇ ਤੇ ਸ਼ਾਹ ਦੇ, ਸਾਰਿਆਂ ਦੇ ਅੱਗੇ। ਬੜਾ ਸ਼ੋਰ ਪਾਉਂਦੇ ਸੀਗੇ ਕਿ ਨਹੀਂ ਬੋਲਣੇ ਦੇਂਗੇ। ਮੈਂ ਕਿਹਾ, ਕਿਵੇਂ ਨਹੀਂ ਬੋਲਣ ਦਿਓਗੇ? ਤੁਸੀਂ ਜ਼ਿਆਦਾ ਹੈਗੇ ਹੋ, ਪਰ ਬੋਲਣ ਦਾ ਤਾਂ ਅਧਿਕਾਰ ਸਾਰਿਆਂ ਦਾ ਹੈਗਾ। ਕਹਿੰਦੇ, ਨਹੀਂ ਬੋਲਣ ਦੇਂਗੇ ਫਲਾਣਾ। ਮੈਂ ਕਿਹਾ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿਹਾ, 1.25 ਲੱਖ ਸੇ ਇੱਕ ਲੜਾਊਂ, ਤਭੀ ਗੋਬਿੰਦ ਸਿੰਘ ਨਾਮ ਕਹਾਊਂ। ਮੈਂ ਕਿਹਾ, ਆ ਜਾਓ ਬਾਹਰ ਮੈਂ, ਜੇ ਕਿਸੇ ਨੇ ਰੌਲਾ ਪਾਉਣਾ। ਐ ਠੰਡੇ ਹੋ ਗਏ ਬਿਲਕੁਲ।
ਬੋਲੇ ਸੋ ਨਿਹਾਲ।
ਹਾਂ।
ਸਾਰੀਆਂ ਰਿਕਾਰਡ ਤੇ ਆਈਆਂ ਚੀਜ਼ਾਂ ਕਿ ਪਾਰਲੀਮੈਂਟ ਦੇ ਵਿੱਚ ਜਾਣਾ ਬਹੁਤ ਜ਼ਰੂਰੀ ਹੈ। ਸਾਡੇ ਪੰਜਾਬ ਦੀਆਂ 13 ਸੀਟਾਂ ਹੈਗੀਆਂ ਪਾਰਲੀਮੈਂਟ ਦੀਆਂ, ਜਿਹੜੇ ਪਾਰਲੀਮੈਂਟ 'ਚ ਆਪਾਂ ਨੁਮਾਇੰਦੇ ਭੇਜਦੇ ਆਂ। ਹੁਣ ਅਕਾਲੀ ਦਲ ਅੰਮ੍ਰਿਤਸਰ ਵਾਹਵਾ ਤਕੜਾ ਹੋ ਗਿਆ ਤੁਹਾਡੇ ਸਹਿਯੋਗ ਦੇ ਨਾਲ। 13 ਦੀਆਂ 13 ਸੀਟਾਂ ਤੇ ਅਸੀਂ ਆਪਣੇ ਨੁਮਾਇੰਦੇ ਖੜ੍ਹੇ ਕਰ ਦਿੱਤੇ ਹੈ ਤੇ ਚੋਣ ਨਿਸ਼ਾਨ ਸਾਡਾ ਸਾਰਿਆਂ ਦਾ ਬਾਲਟੀ। ਬਹੁਤ ਪੰਜਾਬੀ ਬੋਲਦੇ ਇਲਾਕੇ ਸਾਡੇ ਹਰਿਆਣੇ 'ਚ ਰਹਿ ਗਏ। ਇਹ ਬਾਦਲ ਬੂਦਲ ਕਹਿ ਦਿੰਦੇ ਸੀ, ਕਰਦੇ ਕੁਛ ਨਹੀਂ ਸੀਗੀ। ਅਸੀਂ ਤੁਹਾਡੀ ਪਾਰਟੀ ਕਰਨ ਵਾਲੀ ਹੈ, ਜੋ ਕਹਿੰਦੀ ਹੈ ਕਰ ਦਿੰਦੀ ਹੈ। ਹੁਣ ਪੰਜਾਬੀ ਬੋਲਦੇ ਇਲਾਕੇ ਕਰਨਾਲ ਤੇ ਕੁਰੂਕਸ਼ੇਤਰ ਦੇ ਵਿੱਚ ਤੁਹਾਡੀ ਪਾਰਟੀ ਅਕਾਲੀ ਦਲ ਅੰਮ੍ਰਿਤਸਰ ਦੀ ਚੋਣ ਨਿਸ਼ਾਨ ਬਾਲਟੀ ਦੇ ਉੱਤੇ ਕਰਨਾ। ਇਹ ਇਲਾਕੇ ਕੁਰੂਕਸ਼ੇਤਰ, ਸੱਚ, ਕਰਨਾਲ ਤੇ ਕੁਰੂਕਸ਼ੇਤਰ, ਇਹ ਇਲਾਕੇ ਤੁਹਾਡੇ ਨਾਲ ਲੱਗਦੇ ਹੈਗੇ ਆ, ਤਾਂ ਤੁਸੀਂ ਉੱਧਰ ਵੀ ਸੁਨੇਹੇ ਭੇਜ ਸਕਦੇ ਹੋ ਕਿ ਭਾਈ ਇਹ ਸਾਡੀ ਪਾਰਟੀ ਉੱਥੇ ਖੜ੍ਹੀ ਹੈ ਤੇ ਤੁਸੀਂ ਇੱਧਰ ਉੱਧਰ ਨਹੀਂ ਦੇਖਣਾ, ਤੁਸੀਂ ਵੋਟ ਇੱਧਰ ਪਾਉਣੀ ਹੈ, ਉੱਥੇ ਵੀ ਚੋਣ ਨਿਸ਼ਾਨ ਬਾਲਟੀ ਮਿਲ ਗਿਆ। ਸੋ ਸਤਿਕਾਰਯੋਗ ਸਾਧ ਸੰਗਤ ਜੀ, ਇਹ ਗੱਲਾਂ ਮੈਂ ਤੁਹਾਡੇ ਨਾਲ ਕਰਨੀਆਂ ਸੀਗੀਆਂ ਤੇ ਮੈਂ ਬੀਬਾ ਜੀ ਹਰਮਨ ਦਾ ਬਹੁਤ ਬਹੁਤ ਕੌਰ ਦਾ ਰਿਣੀ ਹੈ, ਇਹਨਾਂ ਦੇ ਪਾਪਾ ਜੀ ਦਾ, ਸਰਦਾਰ ਇੰਦਰਜੀਤ ਸਿੰਘ ਜੀ ਦਾ। ਉਹਨਾਂ ਨੇ ਲੋਕਾਂ ਦੇ ਲਈ ਬਹੁਤ ਕੰਮ ਕੀਤੇ ਹੈ। ਜਿੰਨੇ ਵੀ ਆਪਣੇ ਕਿਸਾਨ ਖੁਦਕੁਸ਼ੀ ਕਰ ਗਏ ਹੈ, ਉਹਨਾਂ ਨੇ ਬਹੁਤ ਉਹਨਾਂ ਦੇ ਉੱਤੇ ਖੋਜ ਕੀਤੀ ਹੈ, ਕਿਤਾਬ ਲਿਖੀ ਹੈ। ਤਾਂ ਮੈਂ ਸਮਝਦਾ ਹਾਂ ਨੇ ਬਹੁਤ ਉਹਨਾਂ ਦੇ ਉੱਤੇ ਖੋਜ ਕੀਤੀ ਹੈ, ਕਿਤਾਬ ਲਿਖੀ ਹੈ, ਤਾਂ ਮੈਂ ਸਮਝਦਾ ਹਾਂ ਕਿ ਉਹਨਾਂ ਨੂੰ ਸਾਡੇ ਦਿਲ ਦਾ ਪਤਾ ਹੈ ਤੇ ਸਾਡੇ ਨਾਲ ਹਮਦਰਦੀ ਹੈ, ਜਿਹੜਾ ਇੰਨਾ ਕੁਛ ਇੱਕ ਸ਼ਖਸੀਅਤ ਕਰੇ, ਅੰਕੜੇ ਇਕੱਠੇ ਕਰੇ, ਪਿੰਡ ਪਿੰਡ ਜਾਵੇ ਤੇ ਪਤਾ ਕਰੇ ਕਿਵੇਂ ਕਾਹਦੇ ਲਈ ਖੁਦਕੁਸ਼ੀ ਸਾਡੇ ਕਿਸਾਨ ਨੇ ਕੀਤੀ ਹੈ। ਸੋ ਇਹਨਾਂ ਸ਼ਬਦਾਂ ਦੇ ਨਾਲ ਆਸ ਕਰਦਾ ਹੋਇਆ ਫਤਿਹ ਦੀ ਫਤਿਹ ਅਰਜ਼ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।